ਦੇਸੀ ਘਿਓ ਦੀ ਐਡੀ ਵੱਡੀ ਜਲੇਬੀ ਬਣਾਈ ਜਾ ਸਕਦੀ ਹੈ?
बस वो थोड़ा लोकल हमारा वो था, वहाँ थोड़ा मिठे का रुझान था, छोटी छोटी तो सारी बनाई जाती, बस दिमाग भाई बड्डी बना के देखते हैं, वो बड्डी बनाई तो कामयाब हो गई और चल गई। और 250 ग्राम का एक पीस बनाते हैं हम।
ਅੱਛਾ, ਚਰਚੇ ਬੜੇ ਆ ਤੁਹਾਡੇ ਜਲੇਬੀਆਂ ਦੇ, ਕਹਿੰਦੇ ਕੈਨੇਡਾ ਅਮਰੀਕਾ ਤੱਕ ਵੀ ਜਾਂਦੀਆਂ।
जाती नहीं जरूर, 20 किलो तो यहाँ से जाते हैं अमेरिका, हर साल जाती है मेरी।
ਚਲੋ ਐਡੀ ਵੱਡੀ ਜਲੇਬੀ ਹੈਗੀ ਆ, ਪ੍ਰਾਈਜ਼ ਕੀ ਰੱਖਿਆ ਇਹਦਾ?
ये 250 ग्राम का होता है, प्राइस 70 रुपये का एक है, 280 रुपये किलो है। चाहे को किलो दो चाहे 1 किलो, रेट एक ही बराबर सेम है।
ਅੱਛਾ, ਸੁਣਨ ਦੇ ਵਿੱਚ ਆਇਆ ਕਹਿੰਦੇ ਤੁਹਾਡੀ ਜਲੇਬੀ ਇੱਕ ਮਹੀਨਾ ਖਰਾਬ ਨਹੀਂ ਹੁੰਦੀ, ਚਾਹੇ ਇੱਦਾਂ ਰੱਖ ਲਓ।
ये जलेबियाँ मैं जिवें दे ठंडी पैक करके दूंगा, ये गारंटी है, एक महीना ख़राब नहीं होंगी।
ਪਿਓਰ ਸ਼ੁੱਧ ਦੇਸੀ ਘਿਓ ਚ ਬਣਦੀ ਹੈ।
हाँ, देसी घी बनती है और डेयरी वाले होते हैं जी, देखो जो भी रखा है टीन देसी घी उधर रखा होगा, उसका कोई नहीं होगा मेरे पास।
ਪਹਿਲਾਂ ਕੋਈ ਮਸਾਲਾ ਵੀ ਲੱਗਦਾ ਕਿ ਬਿਨਾਂ ਮਸਾਲੇ ਤੋਂ ਤਿਆਰ ਹੁੰਦੀ ਹੈ?
ये जी खमीर तैयार किया जाता है, मसाला नहीं होता इसमें। मूंग दाल, उड़द दाल, चना दाल और मैदा सारा पहले खमीर बनाना पड़ता है, वही तैयार करता है और मसाला कोई नहीं होता इसमें, ना कोई रंग होता।
ਸਭ ਤੋਂ ਖਾਸ ludhiana ਦਾ ਹੋਣ ਵਾਲਾ ਜੋ ਕਿ ਹਰਿਆਣੇ ਦੀ ਜਲੇਬੀ, ਤੇ ਮੇਰੇ ਨਾਲ ਤਾਊ ਬਲਜੀਤ ਸਿੰਘ ਮੌਜੂਦ ਨੇ। 1960 ਤੋਂ ਇਹ ਜਿਹੜੇ ਜਲੇਬ ਬਣਾ ਰਹੇ ਆ, ਤੇ ਇਹ ਤੁਸੀਂ ਦੇਖ ਸਕਦੇ ਹੋ ਪੂਰਾ ਸੈਟਅਪ ਲੱਗਿਆ ਹੋਇਆ। ਤਾਊ ਬਲਜੀਤ ਸਿੰਘ ਕੀ ਮਸ਼ਹੂਰ ਸ਼ੁੱਧ ਦੇਸੀ ਘਿਓ ਦੀ ਜਲੇਬੀ, 1960 ਤੋਂ ਜਲੇਬੀਆਂ ਬਣਾ ਰਹੇ ਆ, ਹਰਿਆਣੇ ਤੋਂ ਆਉਂਦੇ ਨੇ ਸਪੈਸ਼ਲ ਇੱਥੇ ਜਲੇਬੀਆਂ ਬਣਾਉਣ। ਤੇ ਜੋ ਇਹ ਜਲੇਬੀ ਬਣਾਉਂਦੇ ਨੇ ਸ਼ਾਇਦ ਹੀ ਕੋਈ ਬਣਾਉਂਦਾ ਹੋਵੇ। ਤੇ ਗੱਲਬਾਤ ਕਰਾਂਗੇ, ਪੂਰਾ ਪ੍ਰੋਸੈਸ ਜਾਣਾਂਗੇ ਕਿਸ ਤਰੀਕੇ ਨਾਲ ਇਹ ਜਿਹੜੀ ਜਲੇਬੀ ਹੈ ਤਿਆਰ ਹੁੰਦੀ ਹੈ। ਤੇ ਆਜੋ ਤੁਹਾਡੀ ਮੁਲਾਕਾਤ ਕਰਾਉਣੇ ਆ ਤਾਊ ਬਲਜੀਤ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
सत श्री अकाल भाजी।
ਤਾਊ ਜੀ, ਕਿੱਥੋਂ ਆਏ ਹੋ? ਪਹਿਲਾਂ ਤਾਂ ਐਡਰੈਸ ਦੱਸ ਦਿਓ ਪੂਰਾ ਕੀ ਹੈ।
मैं आया हरियाणा से, डिस्ट्रिक्ट सोनीपत, तहसील गोहाना, गांव बुसाना, वहाँ से आया हरियाणा से।
ਤੇ ਜਲੇਬੀ ਦੀ ਆਪਾਂ ਗੱਲ ਕਰੀਏ, ਕਦੋਂ ਤੋਂ ਬਣਾ ਰਹੇ ਹੋ?
1960 से बना रहे हैं।
ਤੇ ਇਹ ਕਿਵੇਂ ਮਤਲਬ ਪ੍ਰੋਸੈਸ ਸ਼ੁਰੂ ਹੋਇਆ ਸੀ ਵੀ ਇੱਕ ਦੇਸੀ ਘਿਓ ਦੀ ਐਡੀ ਵੱਡੀ ਜਲੇਬੀ ਬਣਾਈ ਜਾ ਸਕਦੀ ਹੈ?
बस वो थोड़ा लोकल हमारा वो था, वहाँ थोड़ा मिठे का रुझान था, छोटी छोटी तो सारी बनाई जाती, बस दिमाग भाई बड्डी बना के देखते हैं, वो बड्डी बनाई तो कामयाब हो गई और चल गई। और 250 ग्राम का एक पीस बनाते हैं हम।
ਅੱਛਾ, ਚਰਚੇ ਬੜੇ ਆ ਤੁਹਾਡੇ ਜਲੇਬੀਆਂ ਦੇ, ਕਹਿੰਦੇ ਕੈਨੇਡਾ ਅਮਰੀਕਾ ਤੱਕ ਵੀ ਜਾਂਦੀਆਂ।
जाती नहीं जरूर, 20 किलो तो यहाँ से जाते हैं अमेरिका, हर साल जाती है मेरी।
ਮੰਨ ਲਓ ਐਡੀ ਵੱਡੀ ਜਲੇਬੀ ਹੈਗੀ ਆ, ਪ੍ਰਾਈਜ਼ ਕੀ ਰੱਖਿਆ ਇਹਦਾ?
ये 250 ग्राम का होता है, प्राइस 70 रुपये का एक है, 280 रुपये किलो है। चाहे को किलो दो चाहे 1 किलो, रेट एक ही बराबर सेम है।
ਅੱਛਾ, ਸੁਣਨ ਦੇ ਵਿੱਚ ਆਇਆ ਕਹਿੰਦੇ ਤੁਹਾਡੀ ਜਲੇਬੀ ਇੱਕ ਮਹੀਨਾ ਖਰਾਬ ਨਹੀਂ ਹੁੰਦੀ, ਚਾਹੇ ਇੱਦਾਂ ਰੱਖ ਲਓ।
ये जलेबियाँ मैं जिवें दे ठंडी पैक करके दूंगा, ये गारंटी है, एक महीना ख़राब नहीं होंगी।
ਅੱਛਾ, ਮਤਲਬ ਪਿਓਰ ਸ਼ੁੱਧ ਦੇਸੀ ਘਿਓ ਚ ਬਣਦੀ ਹੈ।
हाँ जी, हाँ, देसी घी बनती है और डेयरी वाले होते हैं जी, देखो जो भी रखा है टीन देसी घी उधर रखा होगा, उसका कोई नहीं होगा मेरे पास। तो
ਅੱਛਾ, ਇਹ ਪਹਿਲਾਂ ਕੋਈ ਮਸਾਲਾ ਵੀ ਲੱਗਦਾ ਕਿ ਬਿਨਾਂ ਮਸਾਲੇ ਤੋਂ ਤਿਆਰ ਹੁੰਦੀ ਹੈ?
ये जी खमीर तैयार किया जाता है, मसाला नहीं होता इसमें। मूंग दाल, उड़द दाल, चना दाल और मैदा सारा पहले खमीर बनाना पड़ता है, वही तैयार करता है और मसाला कोई नहीं होता इसमें, ना कोई रंग होता।
ਖਮੀਰ ਦਿਖਾਓਗੇ ਇੱਕ ਵਾਰ ਕਿਹੜਾ ਖਮੀਰ ਹੁੰਦਾ?
खमीर भी खावांगे फिर उधर।
ਤੇ ਆਓ ਤੁਹਾਨੂੰ ਪੂਰਾ ਕੱਲਾ ਕੱਲਾ ਪ੍ਰੋਸੈਸ ਅਸੀਂ ਦਿਖਾਵਾਂਗੇ। ਤੇ ਇੱਧਰ ਦੇਸੀ ਘਿਓ ਦੀਆਂ ਜਲੇਬੀਆਂ ਤਿਆਰ ਹੋ ਰਹੀਆਂ, ਤੇ ਦੇਖ ਲਓ, ਮੰਨ ਲਓ ਗੋਲਡਨ ਜਦੋਂ ਕਲਰ ਆ ਜਾਂਦਾ ਇਹਨਾਂ ਦਾ, ਉਦੋਂ ਪੂਰੀਆਂ ਪ੍ਰੋਪਰ ਤਿਆਰ ਹੋ ਜਾਂਦੀਆਂ। ਔਰ ਸਭ ਤੋਂ ਵੱਖਰੀ ਛਾਪ ਛੱਡਦੀਆਂ ludhiana ਦੇ ਕਿਸਾਨ ਮਿਲ ਦੇ ਵਿੱਚ ਇਹ ਜਲੇਬੀਆਂ, ਜੋ ਕਿ ਇੱਕ ਵਜ਼ਨ ਪਾਈਆ ਦਾ ਹੁੰਦਾ ਹੈ ਜਲੇਬੀ ਦਾ।
ਤੇ ਭਾਜੀ ਬਣਾ ਰਹੇ ਆ, ਭਾਜੀ ਨਾਲ ਵੀ ਗੱਲ ਕਰਾਂਗੇ। ਭਾਜੀ, ਕਿੰਨੇ ਟਾਈਮ ਤੋਂ ਜਲੇਬੀਆਂ ਬਣਾ ਰਹੇ ਹੋ?
मेरे को हो गया 7-8 साल हो गया।
7-8 ਸਾਲ ਹੋ ਗਏ।
हाँ जी सर।
ਅੱਛਾ, ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਜਲੇਬੀ ਬਣਾਉਣ ਤੇ?
हाँ जी सर।
ਮਿਹਨਤ ਕਿੰਨੀ ਲੱਗਦੀ ਹੈ?
बहुत मेहनत लगती है जी। दाल से बनाई जाती है, दाल को पीसते हैं, पीस के खमीर बनाते हैं, खमीर बनाने के बाद फिर जलेबियाँ मैदा लगा के जब बनाते हैं।
ਤੇ ਇਹ ਚਾਸ਼ਨੀ ਹੈ, ਇਹ ਚਾਸ਼ਨੀ ਚ ਡਬੋ ਰਹੇ ਹੋ?
ये चाशनी है, ये चीनी की चाशनी है, उसमें डबो के मीठा जाता है जी।
ਲਓ ਜੀ, ਇੱਧਰ ਚੱਲਦੇ ਹਾਂ, ਤੁਹਾਨੂੰ ਖਮੀਰ ਦਿਖਾਉਣੇ ਆ ਕਿਸ ਤਰੀਕੇ ਨਾਲ ਤਿਆਰ ਹੁੰਦਾ। ਕੀਤਾ ਹੋਇਆ ਤਿਆਰ ਖਮੀਰ, ਤਾਂ ਉਹ ਇਹ ਖਮੀਰ ਤਿਆਰ ਕੀਤਾ ਹੈ?
ये खमीर तैयार है जी, इसमें कोई रंग या और कोई चीज़ नहीं है, देख लो है ना, ये है खमीर, कोई मसाला नहीं है, बस पहले करना पड़ता है तैयार ये।
ਕੋਈ ਮਸਾਲਾ ਨਹੀਂ ਇਹ 'ਚ?
वहाँ ये 24 घंटे पहले तैयार करना पड़ता, वहाँ से चला था तैयार करके लेकर घर से ले बना के दो।
ਇਹ ਕਿੰਨੇ ਟਾਈਮ ਪਹਿਲਾਂ ਤਿਆਰ ਕਰਨਾ ਪੈਂਦਾ? ਅੱਛਾ, ਇਹਨੂੰ ਹੋ ਗਏ 24 ਘੰਟੇ ਤਿਆਰ ਕੀਤੇ ਨੂੰ।
हाँ जी, हो गए जी। फिर ये सेट करना पड़ता है बाद में तो बस।
ਸੋ ਇਸ ਤਰੀਕੇ ਨਾਲ ਤਿਆਰ ਹੁੰਦੀਆਂ ਜਿਹੜੀਆਂ ਤਾਊ ਦੀਆਂ ਮਸ਼ਹੂਰ ਜਲੇਬੀਆਂ, ਜੋ ਕਿ ਹਰਿਆਣਾ ਤੋਂ ਗੋਨੀਪਤ ਜਿਹੜਾ ਆਉਂਦੇ ਨੇ ਇਹ ਤੇ ਸਪੈਸ਼ਲ ਜਲੇਬੀਆਂ ਬਣਾਉਣ। ਤੇ ਇੱਧਰ ਹੁਣ ਜਲੇਬੀਆਂ ਰੈਡੀ ਹੋ ਚੁੱਕੀਆਂ, ਤੁਸੀਂ ਦੇਖ ਲਓ ਇਸ ਤਰੀਕੇ ਨਾਲ ਜਿਹੜੀਆਂ ਜਲੇਬੀਆਂ ਹੁਣ ਰੈਡੀ ਹੋ ਰਹੀਆਂ ਸਾਰੀਆਂ। ਜ਼ਰੂਰ ਇਹ ਜਲੇਬੀਆਂ ਦਾ ਸਵਾਦ ਇੱਕ ਵਾਰੀ ਕਰਕੇ ਜਾਇਓ ਕਿ ਕਿਸ ਤਰੀਕੇ ਨਾਲ ਜਲੇਬੀਆਂ ਬਣਦੀਆਂ, ਪਿਓਰ ਦੇਸੀ ਘਿਓ ਦੀਆਂ ਹੁੰਦੀਆਂ ਨੇ। ਤੇ ਤਾਊ ਜੀ, ਲੁਧਿਆਣੇ PAU 'ਚ ਆਪਾਂ ਕਿੱਥੇ ਜੇ ਲੋਕੇਸ਼ਨ ਕੀ ਹੈ, ਕਿੱਥੇ ਜੇ ਖੜੇ ਆ ਆਪਾਂ? ਇਹ ਜਿਹੜੀਆਂ ਜਲੇਬੀਆਂ ਖਾਣੀਆਂ ਹੁਣ ਕਿੱਥੇ ਆਉਣਾ ਪਊ?
ये थप्पड़वाड़ा चौक बोलता है, इसके सामने है। नहीं, थप्पड़वाड़ा चौक के सामने हैगा मैं। वैसे तो 3 दुकानें मेरी लगी हैं, रायबरेली चौक पे भी, हैचरी चौक से भी और इतने भी 3 जगह लगी हैं। यहाँ मैं होता हूँ, वहाँ लड़के होते हैं, भतीजा होते मेरे।
ਤੇ ਟਾਰਗੇਟ ਕਿੰਨਾ ਕੁ ਹੁੰਦਾ ਹੈ ਮੇਲੇ ਦੇ ਵਿੱਚ, ਕਿੰਨੀਆਂ ਕੁ ਜਲੇਬੀਆਂ ਲੱਗ ਜਾਂਦੀਆਂ?
भाई ये टारगेट का नहीं पता चलता जी, किसानों के ऊपर बात होती है, बारिश ना हो तो फिर पता ही नहीं होता टारगेट का तो जी। हाँ जी,
ਕੋਈ ਆਈਡੀਆ ਕੋਈ ਕਿੰਨੀਆਂ ਜਲੇਬੀਆਂ ਲੱਗ ਜਾਂਦੀਆਂ?
नहीं नहीं, ये नहीं दस सकता मैं, पता ही नहीं होता, पता नहीं पब्लिक कितनी आवे, आ लगा इतनी आवे, कोई वो नहीं है,
ਮਤਲਬ 2-4 ਹਜ਼ਾਰ ਤਾਂ ਲੱਗ ਹੀ ਜਾਂਦੀ ਹੋਣੀ ਹੈ।
फालतू भी लग जाते हैं। हाँ जी।
ਸੋ ਇੰਨੀਆਂ ਮਸ਼ਹੂਰ ਜਲੇਬੀਆਂ ਤਾਂ ਉਹ ਕਹਿੰਦੇ ਕੋਈ ਆਈਡੀਆ ਨਹੀਂ ਕਿੰਨੀਆਂ ਜਲੇਬੀਆਂ ਵਿਕ ਜਾਂਦੀਆਂ। ਤੇ ਥਾਪਰ ਹਾਲ ਦੇ ਬਿਲਕੁਲ ਨਜ਼ਦੀਕ ਹੈ PAU ludhiana ਦੇ ਵਿੱਚ, ਜਦੋਂ ਤੁਸੀਂ ਆਓਗੇ।